ਅਕਾਲ ਜੀ, Ok Punjab TV ਤੇ ਮੈਂ ਨੀਤੂ ਤੁਹਾਡਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਭਦੌੜ ਵਿੱਚ, ਜਿੱਥੇ ਕਿ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਲੋਕਾਂ ਵੱਲੋਂ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਆਓ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕੀ ਕੀ ਪ੍ਰਬੰਧ ਕੀਤੇ ਗਏ ਹਨ।
ਤੇ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿਆਂ ਜੀ ਵੀ ਇਹ ਜਿਹੜੇ 11 ਰੁਦਰ ਸ਼ਿਵ ਮੰਦਿਰ ਨੇ, ਇਹ ਦੁਨੀਆ ਦੇ ਵਿੱਚ ਤਿੰਨ ਮੰਦਿਰ ਨੇ, ਜਿਹੜੇ ਕਿ ਦੋ ਭਦੌੜ 'ਚ ਨੇ ਤੇ ਇੱਕ ਕਾਸ਼ੀ ਦੇ ਵਿੱਚ ਹੈਗਾ। ਤੇ ਇਹ ਲਗਭਗ ਜਿਹੜਾ ਭਦੌੜ ਪੱਥਰਾਂ ਵਾਲੀ ਮੰਦਿਰ ਆ, ਇਹ 450 ਸਾਲ ਪੁਰਾਣਾ ਮੰਦਿਰ ਆ। ਤੇ ਇਹ ਜੋ ਭਦੌੜ ਦੇ ਵਿੱਚ ਰਾਜਾ ਸਿੱਧੂ ਪਰਿਵਾਰ ਸੀਗਾ, ਉਹਨਾਂ ਦੁਆਰਾ ਸਥਾਪਿਤ ਕੀਤਾ ਗਿਆ ਮੰਦਿਰ ਆ ਇਹ। ਤੇ ਕਾਸ਼ੀ ਜੀ ਤੋਂ ਪੰਡਤਾਂ ਨੇ ਆ ਕੇ ਇੱਥੇ 11 ਰੁਦਰਾਂ ਦੀ ਸਥਾਪਨਾ ਕੀਤੀ ਆ। ਉਹਨਾਂ ਦੇ ਮਹਿਲ ਦੇ ਵਿੱਚੋਂ ਇੱਥੇ ਦੇਸੀ ਘਿਓ ਦੇ ਪਰਨਾਲੇ ਹਵਨ ਕੁੰਡ ਦੇ ਵਿੱਚ ਪੈਂਦੇ ਰਹੇ ਆ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੋਈਆਂ। ਸਾਡੇ ਕੋਲ ਇੱਥੇ ਲੰਗਰ ਦਾ ਪ੍ਰਬੰਧ 24 ਘੰਟੇ ਆ, ਅੱਜ ਰਾਤ ਦਾ ਵੀ ਆ, ਦਿਨ ਦਾ ਵੀ ਆ, ਕੱਲ੍ਹ ਦਾ ਵੀ ਆ। ਕਮਰੇ ਵੀ ਸਾਰੇ ਸਹੂਲਤਾਂ ਹੈਗੀਆਂ ਸਾਡੇ ਕੋਲੇ, ਫਲੱਸ਼ ਬਾਥਰੂਮ ਸਾਰੇ ਰੈਡੀ ਆ, ਵੱਡਾ ਹਾਲ, ਸ਼ਿਵ ਹਾਲ, ਸਾਰਾ ਜੋ ਵੀ ਬਾਹਰੋਂ ਅੰਦਰੋਂ ਸੰਗਤ ਆਉਂਦੀ ਆ, ਉਹਨਾਂ ਵਾਸਤੇ ਸਾਰਾ ਕੁਝ ਸਾਡੇ ਕੋਲੇ ਮੌਜੂਦ ਆ। ਅੱਜ ਜੋ ਤਰੌਸੀ ਮੇਲਾ ਮਨਾਇਆ ਜਾ ਰਿਹਾ, ਉਹਦੇ ਵਿੱਚ ਛਹਿਣਿਓਂ, ਤਪੇ ਤੋਂ, ਬਰਨਾਲਿਓਂ, ਬਾਘੇ ਪੁਰਾਣੇ ਤੋਂ, ਭਵਾਨੀਗੜ੍ਹ ਤੋਂ, ਪੰਚਕੂਲੇ ਤੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਲਗਭਗ ਨਾ ਵਾਲਾ ਸਹੀ ਵੀ 3000, 3500, 4000 ਦਾ ਇਕੱਠ ਆਰਾਮ ਨਾਲ ਹੋ ਜਾਂਦਾ। ਵਿੱਚ ਜੇ ਲੋਕਲ ਲਾ ਕੇ ਦੇਖੀਏ ਤਾਂ 7-8 ਹਜ਼ਾਰ ਦੇ ਕਰੀਬ ਇੱਥੇ ਸ਼ਿਵ ਭਗਤ ਪਹੁੰਚ ਜਾਂਦੇ ਆ। ਹੁਣ ਤੱਕ ਸਾਰੇ ਮਹਾਸ਼ਿਵਰਾਤਰੀ ਦੇ ਪ੍ਰਬੰਧ ਆ ਜਿਹੜੇ ਪ੍ਰਬੰਧਕ ਕਮੇਟੀ ਵੱਲੋਂ ਪੂਰੇ ਹੋ ਚੁੱਕੇ ਆ। ਜੋ ਆ ਸ਼ੈੱਡ ਤੁਹਾਡੇ ਮਗਰ ਕੰਪਲੀਟ, ਇਹ ਵੀ ਸਾਰਾ ਹੋ ਚੁੱਕਿਆ ਹੈ ਜੀ। ਲੰਗਰ ਵੀ ਸਾਰਾ ਤਿਆਰ ਆ ਤੇ ਮਗਰ ਸਾਰੇ ਜਗਰਾਤੇ ਦਾ, ਸਿਕਿਉਰਿਟੀ ਗਾਰਡ ਦਾ ਸਾਰੇ ਪ੍ਰਬੰਧ ਸਾਡੇ ਕੋਲ ਮੁਕੰਮਲ ਨੇ। ਇੱਥੋਂ ਤਕਰੀਬਨ ਦੋ ਗਰੁੱਪ ਕਾਵੜੀਆਂ ਦੇ ਹਰਿਦੁਆਰ ਗਏ ਨੇ ਤੇ ਉਹਨਾਂ ਦੇ ਵਿੱਚ ਲਗਭਗ 300 ਦੇ ਕਰੀਬ ਕਾਵੜੀਆ ਹਰਿਦੁਆਰ ਜਲ ਲੈਣ ਗਿਆ ਹੋਇਆ ਤੇ ਇੱਕ ਗਰੁੱਪ ਕੱਲ੍ਹ ਨੂੰ ਸਵੇਰੇ ਆ ਜਾਊਗਾ, ਇੱਕ ਗਰੁੱਪ ਘੱਟੋ ਘੱਟ ਕੱਲ੍ਹ ਨੂੰ ਸ਼ਾਮ ਨੂੰ 4-5 ਵਜੇ ਦੇ ਕਰੀਬ ਆਊਗਾ। ਸਵੇਰੇ ਜਲ ਚੜ੍ਹਨਾ ਆਮ ਤੌਰ ਤੇ 4 ਵਜੇ ਸ਼ੁਰੂ ਹੋ ਜਾਂਦਾ। ਕਈ ਸ਼ਿਵ ਭਗਤ ਰੁਦਰ ਅਭਿਸ਼ੇਕ ਵੀ ਕਰਦੇ ਆ ਤੇ ਕੱਲ੍ਹ ਸ਼ਾਮ ਨੂੰ 9, 10, 11 ਵਜੇ ਤੱਕ ਜਲ ਆਰਾਮ ਨਾਲ ਚੜ੍ਹੇਗਾ ਜੀ।
ਅੱਜ ਅਸੀਂ ਇੱਥੇ ਮੰਦਿਰ 'ਚ ਦਰਸ਼ਨ ਲਈ ਆਏ ਹਾਂ। ਮਤਲਬ ਅਸੀਂ ਤਾਂ ਤਕਰੀਬਨ ਹਰ ਮਹੀਨੇ ਇੱਥੇ ਆਉਣੇ ਆ, ਰੋਜ਼ ਮੇਲਾ ਲੱਗਦਾ ਹੈ ਤੇ ਹਰ ਮਹੀਨੇ ਇੱਥੇ ਲੰਗਰ ਲੱਗਦਾ ਜੀ। ਇੱਥੇ ਇਹ ਬਹੁਤ ਮਾਨਤਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਜੋ ਵੀ ਇੱਥੇ ਬੰਦਾ ਆਪਦੀ ਮਾਨਤਾ ਮੰਨ ਕੇ ਜਾਂਦਾ, ਉਹ ਪੂਰੀਆਂ ਹੁੰਦੀਆਂ ਨੇ। ਤੇ ਇਕੱਲਾ ਅਸੀਂ ਇਹ ਨਹੀਂ ਕਹਿੰਦੇ ਵੀ ਬਾਘਾ ਪੁਰਾਣਾ, ਮੋਗਾ ਹੋਰ ਹੈ ਜੀ, ਹਿਮਾਚਲ ਤੋਂ, ਪਠਾਨਕੋਟ ਤੋਂ, ਹੁਸ਼ਿਆਰਪੁਰ ਤੋਂ ਹੋਰ ਹੈ ਜੀ। ਅੱਜ ਮੇਲੇ ਤੇ ਰਾਤ ਨੂੰ ਜੋ ਜਾਗਰਣ ਹੈ 9 ਵਜੇ ਤੇ ਹੋਏਗਾ, ਉੱਥੇ ਵੀ ਬਹੁਤ ਸੰਗਤਾਂ ਪਹੁੰਚਣਗੀਆਂ, ਬਹੁਤ ਮੇਲਾ ਲੱਗਦਾ ਹੈ ਤੇ ਜੋ ਵੀ ਬੰਦਾ ਇੱਥੇ ਆਉਂਦਾ, ਉਹਨਾਂ ਦੀ ਇੱਛਾਵਾਂ ਪੂਰੀਆਂ ਹੁੰਦੀਆਂ ਤੇ ਬਹੁਤ ਜ਼ਿਆਦਾ ਮਾਨਤਾ ਇਸ ਮੰਦਿਰ ਦੀ ਪਰਮਾਤਮਾ ਦਾ ਇੱਥੇ।
ਸਰ, ਲੋਕਾਂ ਨੂੰ ਸਰ, ਲੋਕਾਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਮਹਾਸ਼ਿਵਰਾਤਰੀ?
ਮਹਾਂ ਸ਼ਿਵਰਾਤਰੀ ਤੇ ਲੋਕਾਂ ਨੂੰ ਸੰਦੇਸ਼ ਇਹੀ ਹੈ ਜੀ, ਪਰਮਾਤਮਾ ਹੈ, ਇਹਦੇ ਨਾਲ ਜੁੜੋ, ਤੁਹਾਡੇ ਮਨ ਦੀ ਇੱਛਾਵਾਂ ਹੈ, ਹੋਰ ਹੈ, ਭਟਕਣਾ ਤੁਹਾਡੀ ਖਤਮ ਹੁੰਦੀ ਹੈ, ਤੁਹਾਡੇ 'ਚ ਨਰਮਤਾ ਆਉਂਦੀ ਹੈ, ਹੋਰ ਆਉਂਦੀ ਹੈ। ਜਿੰਨੇ ਵੀ ਤੁਸੀਂ ਮਤਲਬ ਇਹ ਧਰਮ ਦੇ ਕੰਮ ਇਕੱਲੇ ਇੱਥੇ ਨਹੀਂ, ਸ਼ਿਵਰਾਤਰੀ ਤੇ ਨਹੀਂ, ਕਿਸੇ ਗੁਰੂ ਨਾਲ ਹੈ, ਹੋਰ ਹੈ, ਜਿੰਨਾ ਤੁਸੀਂ ਹੋਵੋਗੇ ਤੁਹਾਡੇ ਤੇ ਨਮਰਤਾ ਆਊਗੀ, ਉਹਦੇ ਨਾਲ ਸਮਾਜ ਦਾ ਭਲਾ ਹੀ ਹੋਏਗਾ ਜੀ।
ਸਰ, ਤੁਸੀਂ ਪਹੁੰਚੇ ਹੋ, ਪ੍ਰਬੰਧ ਕਿਹੋ ਜਿਹੇ ਤੁਹਾਨੂੰ ਨਜ਼ਰ ਆਏ ਅੱਜ?
ਪ੍ਰਬੰਧ ਇੱਥੇ ਬਹੁਤ ਵਧੀਆ ਜੀ। ਅਸੀਂ ਹਰ ਮਹੀਨੇ ਆਉਂਦੇ ਹਾਂ ਇੱਥੇ, ਹਰ ਮਹੀਨੇ ਇੱਥੇ ਆਪਣਾ ਲੰਗਰ ਲੱਗਦਾ, ਹਰ ਮਹੀਨੇ ਮੇਲਾ ਲੱਗਦਾ ਜੀ ਇੱਥੇ ਚੌਦਸੀ ਦਾ। ਤੇ ਅੱਜ ਤਾਂ ਚਲੋ ਸ਼ਿਵਰਾਤਰੀ ਕਰਕੇ ਬਹੁਤ ਵੱਡਾ ਇਕੱਠ ਹੈ ਤੇ ਹਰ ਸਾਲ ਅਸੀਂ ਇੱਥੇ ਆਉਂਦੇ ਹਾਂ ਤੇ ਬਹੁਤ ਵਧੀਆ ਪ੍ਰਬੰਧ ਹੁੰਦਾ ਜੀ। ਮਤਲਬ ਇਹ ਲੰਗਰ ਹੈ, ਹੋਰ ਹੈ, ਖਾਣ ਪੀਣ ਦਾ ਕੋਈ ਸਭ ਵਧੀਆ ਅਰੇਂਜਮੈਂਟ ਹੈ ਜੀ, ਜਾਗਰਣ ਤੇ ਹੋਰ ਸਭ।
ਸਰ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਨੂੰ ਤਕਰੀਬਨ 3 ਸਾਲ ਹੋ ਗਏ ਜੀ ਇੱਥੇ ਲਗਾਤਾਰ ਆ ਰਹੇ। ਹਰ ਸਾਲ।
Thank you sir.
ਇਹ ਜੀ ਹਰ ਸਾਲ ਦੀ ਤਰ੍ਹਾਂ ਸ਼ਿਵ ਮੰਦਿਰ ਪੱਥਰਾਂ ਵਾਲੀ ਦੇ ਵਿੱਚ ਬਹੁਤ ਸ਼ਰਧਾ ਤੇ ਧੂਮ-ਧਾਮ ਨਾਲ ਨਗਰ ਦੇ ਵਿੱਚ ਵੀ ਪੂਰੇ ਇਲਾਕੇ 'ਚ ਉਤਸ਼ਾਹ ਹੁੰਦਾ ਇਸ ਚੀਜ਼ ਦਾ। ਭੋਲੇਨਾਥ ਦੇ ਭਗਤਾਂ ਦੀ ਇੱਥੇ ਤੁਸੀਂ ਐਂ ਦੇਖੋ ਵੀ ਕੱਲ ਨੂੰ ਸਵੇਰੇ, ਵੈਸੇ ਤਾਂ 4 ਵਜੇ ਤੋਂ ਜਲ ਚੜ੍ਹਨਾ ਸ਼ੁਰੂ ਹੁੰਦਾ, ਕਈ ਭਗਤ 2 ਵਜੇ ਵੀ ਆ ਜਾਂਦੇ ਆ ਰਾਤ ਨੂੰ। 4 ਵਜੇ ਤੋਂ ਬਾਅਦ ਤਾਂ ਕਤਾਰਾਂ ਦੇ ਵਿੱਚ ਲੱਗ ਕੇ ਮੱਥਾ ਟੇਕਦਾ। ਇੱਥੇ ਬਹੁਤ ਉਤਸ਼ਾਹ ਹੁੰਦਾ, ਨਗਰ ਦਾ ਬਹੁਤ ਸਹਿਯੋਗ ਆ ਇਸ ਮੰਦਿਰ ਨੂੰ। ਕਮੇਟੀ ਦੇ ਨਾਲ ਨਾਲ ਮੰਦਿਰ ਦਾ ਵੀ ਬਹੁਤ, ਮਤਲਬ ਜਿਹੜਾ ਨਗਰ ਆ ਉਹਦਾ ਬਹੁਤ ਸਹਿਯੋਗ ਆ।
ਕੀ ਪ੍ਰਬੰਧ ਕਿਹੋ ਜਿਹੇ ਕੀਤੇ ਗਏ ਤੁਹਾਡੇ ਵੱਲੋਂ?
ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ ਸਾਰਾ, ਇੱਥੇ ਖਾਣ ਪੀਣ ਦਾ, ਰਹਿਣ ਦਾ, ਬਾਥਰੂਮ ਵਗੈਰਾ ਸਭ ਕੁਝ ਇੱਥੇ ਤਿਆਰ ਆ। ਜਿੰਨੇ ਮਰਜ਼ੀ ਭਗਤ ਆ ਜਾਣ, ਉਹਨਾਂ ਵਾਸਤੇ ਹਰ ਸੁਵਿਧਾ ਇੱਥੇ ਹੈਗੀ ਹੈ।
ਕੀ ਸਵੇਰ ਤੋਂ ਕਿੰਨੇ ਵਜੇ ਤੋਂ ਜਿਹੜਾ ਪਵਿੱਤਰ ਜਲ ਚੜ੍ਹਨਾ ਸ਼ੁਰੂ ਹੋਇਆ?
ਉਹ 4 ਵਜੇ ਤੋਂ ਸ਼ੁਰੂ ਹੁੰਦਾ ਜੀ। ਹਰਿਦੁਆਰ ਤੋਂ ਲਿਆਂਦਾ ਗਿਆ ਗੰਗਾ ਜਲ ਆ, ਉਹੀ ਚੜਾਇਆ ਜਾਂਦਾ ਇੱਥੇ ਸਿਰਫ।
ਕਿੰਨੇ ਕੁ ਕਾਵੜੀਏ ਹੁਣ ਤੱਕ ਜਿਹੜੇ ਗੰਗਾ ਜਲ ਲੈਣ ਗਏ ਹੋਏ?
ਉਹ ਲਗਭਗ 400 ਦੇ ਕਰੀਬ ਆ ਜੀ। ਇਹ ਦੋ ਗਰੁੱਪ ਗਏ ਨੇ, 400 ਦੇ ਕਰੀਬ ਜਿਹੜੇ ਹੈਗੇ ਆ ਕਾਵੜੀਏ ਭਗਤ ਹੈਗੇ ਆ।
ਸੁਣਨ ਵਿੱਚ ਇਹ ਵੀ ਹੈ ਵੀ ਜਿਹੜੇ ਮੰਦਿਰ ਆ ਵਿਸ਼ਵ ਦੇ ਵਿੱਚ, ਇਹ ਜਿਹੜੇ ਤਿੰਨ ਮੰਦਿਰਾਂ ਤੇ।
ਹਾਂਜੀ, ਇਹ ਵਿਸ਼ਵ ਦੇ ਵਿੱਚ ਤਿੰਨ ਮੰਦਿਰ ਆ, 11 ਰੁਦਰ ਆ ਜਿਹੜੇ, ਇਹਨਾਂ ਦੇ ਵਿੱਚੋਂ 6 ਮੰਦਿਰ ਪੱਥਰਾਂ ਵਾਲੀ ਇੱਕ ਹੈ। ਇਹ ਜਿਹੜਾ ਮੰਦਿਰ ਆ, ਇਹ ਬਹੁਤ ਇਤਿਹਾਸਕ ਮੰਦਿਰ ਆ, ਲਗਭਗ 450 ਸਾਲ ਇਹ ਪੁਰਾਣਾ ਮੰਦਿਰ ਆ। ਇਹ ਜਿਹੜੇ ਰਿਆਸਤੀ ਸਰਦਾਰ ਸੀ ਸਿੰਧੂ ਰਾਜੇ ਕੇ ਪਰਿਵਾਰ, ਉਹਨਾਂ ਨੇ ਇਹਦੀ ਸਥਾਪਨਾ ਕਰਵਾਈ ਸੀ। ਉਹਨਾਂ ਦੇ ਘਰ ਤੋਂ ਦੇਸੀ ਘਿਓ ਦੇ ਹਵਨ ਦੇ ਵਿੱਚ ਜਿਹੜੇ ਮਤਲਬ ਪਰਨਾਲੇ ਪੈਂਦੇ ਰਹੇ ਦੇਸੀ ਘਿਓ ਦੇ, ਤੇ 101 ਕਪਲਾ ਗਊ ਪੁੰਨ ਕੀਤੀ ਗਈ ਹੈ ਇੱਥੇ।
ਆਪਣੇ ਇੱਕ ਤਾਂ ਲੰਗਰ ਦਾ ਪ੍ਰਬੰਧ ਚੱਲ ਰਿਹਾ ਲੰਗਰ ਹਾਲ ਦੇ ਵਿੱਚ, ਤੇ ਰਹਿਣ ਦਾ ਪੂਰਾ ਪ੍ਰਬੰਧ ਆ, ਤੇ ਬਾਕੀ ਜਲ ਆ ਜਿਹੜਾ ਸਵੇਰੇ 4 ਵਜੇ ਚੜ੍ਹਨ ਲੱਗ ਜਾਂਦਾ, ਕਤਾਰਾਂ ਦੇ ਵਿੱਚ ਜਲ ਚੜ੍ਹਦਾ ਗਾ ਲੱਗ ਕੇ। ਬਾਕੀ ਨਾਲ ਬ੍ਰੈਡ, ਜਲੇਬੀ, ਨਾਲ ਲੰਗਰ, ਜਿਹਦੇ ਵਿੱਚ ਛੋਲੇ ਪੂਰੀ ਦਾ ਲੰਗਰ ਵੀ ਚੱਲਣਾ ਗਾ, ਤੇ ਨਾਲ ਚਾਟ, ਓਗਲੇ ਦਾ ਪਕੌੜਾ ਵਰਤਾਂ ਵਾਲਿਆਂ ਪਿੱਛੇ ਸਾਰੇ ਪ੍ਰਬੰਧ ਕੀਤੇ ਗਏ ਨੇ।
ਕੀ ਤੁਸੀਂ ਨਵੀਂ ਜਨਰੇਸ਼ਨ ਆ ਜਿਹੜੀ ਹੁਣ ਨਵੀਂ ਪੀੜ੍ਹੀ ਆ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਸੰਦੇਸ਼ ਦੇਣਾ ਵੀ ਆਪਣੇ ਪੁਰਾਣਾ ਸਨਾਤਨ ਧਰਮ ਆ, ਇਹਦੇ ਨਾਲ ਜੁੜਿਆ ਜਾਵੇ। ਅਸੀਂ ਵੀ ਬਹੁਤ ਜ਼ੋਰ ਲਾਉਂਦੇ ਹਾਂ ਕਿ ਬੱਚਿਆਂ ਨੂੰ ਵੀ ਇੱਧਰ ਆਓ ਤੇ ਆਪਣਾ ਧਰਮ ਆ ਇਹ ਪੁਰਾਣਾ, ਇਹਦੇ ਨਾਲ ਆਪਾਂ ਖੜੀਏ ਤੇ ਕੰਮ ਕਰੀਏ ਸਾਰਾ।